ਅੱਜ ਲੁਧਿਆਣਾ ਦੇ ਵਿੱਚ ਵਾਲਮੀਕਿ ਭਾਈਚਾਰੇ ਵੱਲੋਂ ਰੱਖੇ ਗਏ ਇੱਕ ਸਮਾਗਮ ਦੇ ਲਈ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਧਾਰਮਿਕ ਸਮਾਗਮ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਦਰਅਸਲ ਭਾਰਤੀ ਵਾਲਮੀਕਿ ਧਰਮ ਸਮਾਜ ਭਾਵਾਦਰਸ਼ ਭਾਰਤ ਦੀ ਸਥਾਨਕ ਸ਼ਾਖਾ ਲੁਧਿਆਣਾ ਦੇ ਦੁਆਰਾ ਸ਼੍ਰੋਮਣੀ ਕਰਮਯੋਗੀ ਅਸ਼ਵਨੀ ਸਹੋਤਾ, ਰਾਸ਼ਟਰੀ ਪ੍ਰਧਾਨ ਭਾਵਾਦਰਸ਼ ਭਾਰਤ ਦੀ ਅਗਵਾਈ ਦੇ ਵਿੱਚ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਇੱਕ ਤੇਰ੍ਹਵੀਂ ਬ੍ਰਹਮ ਜੋਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਅਤੇ ਇਸ ਅਵਸਰ ਦੇ ਮੌਕੇ ਵਿਜੇ ਮਾਨਵ, ਵਰਿੰਦਰ ਗਾਗਟ, ਕਿਸ਼ਨਪਾਲ ਬੇਦੀ ਸਮੇਤ ਹੋਰ ਵੀ ਉੱਘੀਆਂ ਸ਼ਖਸੀਅਤਾਂ ਮੌਜੂਦ ਸਨ ਅਤੇ ਉਹਨਾਂ ਦੇ ਵੱਲੋਂ ਆਪਣੇ ਇਸ ਧਾਰਮਿਕ ਸਮਾਗਮ ਨੂੰ ਲੈ ਕੇ ਮੀਡੀਆ ਦੇ ਰਾਹੀਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦਾ ਇਸ ਧਾਰਮਿਕ ਸਮਾਗਮ ਨੂੰ ਲੈ ਕੇ ਕੀ ਕਹਿਣਾ, ਆਓ ਸੁਣਦੇ ਹਾਂ।
ਅੱਜ ਇੱਕ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜੋ ਪਰਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਸਾਹਿਬ ਬਲਕਾਰ ਸਿੰਘ ਜੀ, ਅਹ ਮੰਤਰੀ ਲੋਕਲ ਬਾਡੀ, ਤੇ ਕੁਲਤਾਰ ਸਿੰਘ ਸੰਧਵਾਂ ਜੀ, ਜੋ ਸੰਧਵਾਂ ਜੀ ਜੋ ਆਪਣਾ ਸਪੀਕਰ ਵਿਧਾਨ ਸਭਾ Punjab, ਉਹਨਾਂ ਤੋਂ ਇਲਾਵਾ ਸਾਡੇ ਲੋਕਲ ਜਿਹੜੇ ਐਮਐਲਏ ਸਾਹਿਬਾਨ ਤੇ ਪ੍ਰਸ਼ਾਸਨ ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਉਹ ਪਹੁੰਚ ਰਹੇ ਨੇ। ਤੇ ਜਿਹਦੇ ਵਿੱਚ ਸੁਰਭੀ ਮਲਿਕ ਜੀ ਦੇ ਡੀਸੀ ਸਾਹਿਬ, ਉਹਨਾਂ ਵੱਲੋਂ ਜੋ ਜੋਤ ਰੋਸ਼ਨ ਕੀਤੀ ਜਾਵੇਗੀ, ਝੰਡੇ ਰਸਮ ਜਿਹੜੀ ਹੈ ਕਮਿ- ਮਾਨਯੋਗ ਕਮਿਸ਼ਨਰ ਨਗਰ ਲੁਧਿਆਣਾ ਉਹ ਕਰਨਗੇ, ਤੇ ਸ਼ੋਭਾ ਯਾਤਰਾ ਦਾ ਉਦਘਾਟਨ ਜੋ ਹੈ ਮਾਨਨੀय ਜੋ ਸੀਪੀ ਸਾਹਿਬ ਮਨਦੀਪ ਸਿੰਘ ਸਿੱਧੂ ਜੀ ਕਰਨਗੇ, ਅਤੇ ਜੋ ਸ਼ੋਭਾ ਯਾਤਰਾ ਰਵਾਨਗੀ ਹੈ ਮਾਨਨੀय ਅਮਰਜੀਤ ਬੈਂਸ ਕਰਨਗੇ, ਤੇ ਪ੍ਰੋਗਰਾਮ ਦੀ ਜਿਹੜੀ ਪ੍ਰਧਾਨਗੀ ਹੈ, ਅਧਿਅਕਸ਼ਤਾ ਵਾ, ਉਹ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਸਾਹਿਬ ਕਰ ਰਹੇ ਨੇ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ। ਇਹ ਸ਼ੋਭਾ ਯਾਤਰਾ ਦ੍ਰਿਸ਼ਟੀ ਗਰਾਊਂਡ ਤੋਂ ਸ਼ੁਰੂ ਹੋ ਕੇ ਪੁਰਾਣੀ ਸਬਜ਼ੀ ਮੰਡੀ ਚੌਂਕ, ਮਾਲੀਗੰਜ ਚੌਂਕ, ਮਾਲੀਗੰਜ ਤੋਂ ਮਾਤ ਜੋ ਮਾਤਾ ਰਾਣੀ ਚੌਂਕ, ਘੰਟਾ ਘਰ, ਘੰਟਾ ਘਰ ਤੋਂ ਸਿੱਧਾ ਡਿਵੀਜ਼ਨ ਨੰਬਰ ਤਿੰਨ ਇਸਲਾਮੀਆ ਸਕੂਲ ਰਾਹੀਂ ਘਾਟੀ ਵਾਲਮੀਕੀ ਭਗਵਾਨ ਵਾਲਮੀਕੀ ਬਰਮਾਲਿਆ ਵਿਖੇ ਜਾ ਕੇ ਸੰਪੰਨ ਹੋਵੇਗੀ। ਤੇ ਜਿਸ ਦੇ ਵਿੱਚ ਵਾਲਮੀਕ ਸਮਾਜ ਦੇ ਇਤਿਹਾਸ ਅਤੇ ਜੋ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਸਿੱਖਿਆਵਾਂ ਨੇ, ਰ- ਰਮਾਇਣ ਤੇ ਪਾਵਨ ਰਮਾਇਣ ਦੇ ਜੋ ਉਹਦੇ ਆਧਾਰ ਤੇ ਝਾਕੀਆਂ ਹੋਣਗੀਆਂ। ਇੱਕ ਵਾਰੀ ਫਿਰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਿੱਚ ਭਾਗ ਲੈਣ। ਧੰਨਵਾਦ, ਜੈ ਵਾਲਮੀਕੀ।
ਜਿਹੜਾ ਛੱਬੀ ਤਰੀਕ ਨੂੰ ਸਾਡਾ ਪ੍ਰੋਗਰਾਮ ਆ ਸ਼ੋਭਾ ਯਾਤਰਾ ਦਾ, ਜਿਨ੍ਹਾਂ ਦੀ ਪ੍ਰਧਾਨਗੀ ਵੀਰ ਸ਼੍ਰੇਸ਼ਠ ਕਰਮਯੋਗੀ ਅਸ਼ਵਨੀ ਸਹੋਤਾ ਜੀ ਕਰ ਰਹੇ ਆ, ਤੇ ਸਾਰਿਆਂ ਮੁਹੱਲਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਇਹੀ ਬੇਨਤੀ ਆ ਵੀ ਖੂਬਸੂਰਤ ਝਾਕੀਆਂ ਲੈ ਕੇ ਉਸ ਪ੍ਰੋਗਰਾਮ ਦੇ ਵਿੱਚ ਪਹੁੰਚਣ ਤੇ ਵੱਧ ਤੋਂ ਵੱਧ ਸਹਿਯੋਗ ਕਰਨ। ਜਿਹੜੇ ਜਿਹੜੇ ਵੀ ਮੁਹੱਲੇ ਦੇ ਵਿੱਚੋਂ ਆਉਣ, ਉਹ ਪੂਰੇ ਦੇ ਪੂਰੇ ਡਿਸਪਲਿਨ ਦੇ ਵਿੱਚ ਰਹਿ ਕੇ ਆਉਣ, ਤਾਂ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਗੱਲ ਦੀ ਕੋਈ ਦਿੱਕਤ ਨਾ ਪਵੇ। ਸਾਡੀ ਇਹੀ ਕੋਸ਼ਿਸ਼ ਰਹੂਗੀ ਵੀ ਅਮਨ ਤੇ ਸ਼ਾਂਤੀ ਦੇ ਨਾਲ ਇਹ ਸ਼ੋਭਾ ਯਾਤਰਾ ਨਿਕਲ ਨਿਕਲ ਜਾਊਗੀ ਤੇ ਜਿੰਨੇ ਵੀ ਸ਼ਹਿਰ ਵਾਸੀ ਆ।
SMZ news ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।